اوه <laughs> ਇਨਸਾਫ ਮਿਲਣਾ ਚਾਹੀਦਾ ਜੋ ਵੀ ਵਿਕਾਸ ਦੀ ਮੈਂ ਮੈਂ ਤਾਂ ਬੰਦੇ ਦਾ ਚੀਚਾ ਜੋ ਵੀ ਤੁਹਾਡੇ ਸਾਹਮਣੇ ਚ ਦੱਸਦਾ ਉਹਨਾਂ ਨੇ ਜੋ ਕਾਰਵਾਈ ਹੋਈ ਹੈ ਅਸੀਂ ਤੇ ਚੰਨੇ ਪੁਲਿਸ ਕਾਰਵਾਈ ਕਰੇ ਤੇ ਇਨਸਾਫਾਨੂੰ ਐਹੀ ਚਾਹੀਦਾ ਜੋ ਜੋ ਕਾਰਵਾਈ ਬੰਦੀ ਕਰੇ ਲੱਗਦਾ ਨਹੀਂ ਦਿਨ ਦਿਹਾੜੇ ਕਤਲ ਕਰਨਾ ਤੇ ਦੇਖੋ ਇਹ ਨਿਹਾਇਤ ਨਜਾਇਜ਼ ਹੀ ਹੈ ਨਾ ਸਰਕਾਰਾਂ ਚਾਹੀਦਾ ਇਸ ਬਾਰੇ ਸੋਚਣਾ ਕਿ ਦਿਨ ਦਿਹਾੜੇ ਕਤਲ ਹੋ ਰਹੇ ਨੇ ਕੋਈ ਲੋਕਾਂ ਦੀ ਕਿੰਨੀ ਮੁੰਡੇ ਦੀ ਉਮਰ 39 ਸਾਲ ਦੀ 39 ਸਾਲ ਦੀ ਹਾਂ ਜੀ ਇੱਕ ਕੁੜੀ ਹੈ ਕੁੜੀ ਇੱਕ ਕੁੜੀ ਆ ਗਈ ਸਾਡੇ ਕਿਸ ਤਰ੍ਹਾਂ ਦੇ ਸਹਾਇਆ ਚਾਹੁੰਦੇ ਹੋ ਜੀ ਸਹਾਇਆ ਜਿੱਦਾਂ ਕਾਨੂੰਨ ਦੇਗਾ ਕਾਨੂੰਨ ਦੀ ਜੋ ਦੇ ਕਾਨੂੰਨ ਫੌਂਸੀ ਚਾਹੀਦੀ ਫੌਂਸੀ ਚਾਹੀਦੀ ਇਹਨਾਂ ਨੂੰ ਪਿਓ ਪੁੱਤਰਾ ਦੋਨਾਂ ਨੂੰ ਅੱਜ ਇੱਕ ਦੋਇਆ ਕਾਨੂੰ ਹੋਰਾਂ ਦਾ ਵੀ ਹੋਏਗਾ ਹੋਰਾਂ ਦਾ ਵੀ ਹੋਏਗਾ ਜਿਸ ਤਰ੍ਹਾਂ ਦੇ ਕੋ ਬਣ ਗਏ ਤੇ ਖਾਣ ਨੂੰ ਹੋਇਆ ਕੀ ਹੈ ਤੁਹਾਨੂੰ ਤੁਹਾਡੇ ਕੀ ਲੱਗਦਾ ਕੀ ਗੱਲ ਮੈਂ ਅੰਟੀ ਚਾਚੀ ਆ ਜੀ ਸਾਡਾ ਪੁੱਤਰ ਕੀ ਨਾਮ ਹੈ ਉਮਰ 32 ਸਾਲ ਦੀ ਸਾਰੀ ਵਿੱਕੀ ਨਾਮ ਚ ਉਹਦਾ ਉਹ ਫਾਲਸੀ ਚਾਹੀਦੀ ਪਿਓ ਪੁੱਤਰਾਂ ਨੂੰ ਫੇਰ ਸਾਨੂੰ ਠੰਡ ਪਏਗੀ ਇਹ ਕਿਹੜੀ ਜਗ੍ਹਾ ਤੇ ਕਿਹੜਾ ਲੱਗਾ ਜੀ ਇਹ اسلام ਆਬਾਦ ਨੀਵੀਂਵਾਦੀ ਕਿਸ਼ਨਗਰ 6 ਨੰਬਰ ਗਲੀ ਕੋਈ ਲੋਕ ਨੇ ਜਿੰਨਾਂ ਵੱਲੋਂ ਇੱਕ ਤੋਂ ਇੱਕ ਹੋ ਗੁੰਡੀ ਹੈ ਗੁੰਡੀ ਹੈ ਸਾਡੇ ਕੋਲ ਗੁੰਡੀਆਂ ਵੱਲੋਂ ਹੋਇਆ ਕਤਲ ਕਿੰਨੇ ਵਜੇ ਲੈ ਸੀ ਜਦੋਂ ਇਹ ਸਾਡੇ ਕਿੰਨੇ ਵਜ ਦਾ ਟਾਈਮ ਹੈ ਜੀ ਵਜਾ ਕੀ ਵਜਾ ਹੋਈ ਹੈ ਕਿ ਕਾਰ ਦੇ ਵਿੱਚ ਲੈ ਕੇ ਗਿਆ ਚਾਰ ਦਿਨ ਪਤਾ ਨਹੀਂ ਵਿਚਾਰਾ ਗਰੀਬ ਪੈਸੇ ਮੰਗਣ ਆਇਆ ਕਿ ਕੀ ਹੋਇਆ ਇਸ ਗੱਲ ਦਾ ਸਾਨੂੰ ਨਹੀਂ ਪਤਾ ਗੇਟ ਬੰਦ ਕਰਕੇ ਵੜਿਆ ਵਿੱਚ ਲੈ ਕੇ ਜਾਂਦਾ ਰਿਹਾ ਕੀ ਪਤਾ پیسے ਮੰਗਣ ਆਇਆ ਕਿ ਕੀ ਲੈਣ ਆਇਆ ਪਿਓ ਪੁੱਤਰ ਨੇ ਦੋਨਾਂ ਨੇ ਅੰਦਰੋਂ ਗੇਟ ਮਾਰ ਕੇ ਉਹ ਦੇ ਕਰਬਾਣਾ ਚਲਾਈਆ ਮੁੰਡੇ ਦੇ ਟੋਟੇ ਕਰ ਦਿੱਤੇ ਸਾਡੇ ਘਰ ਗਵੰਡੀਆਂ ਦੇ ਘਰ ਪ੍ਰੋਗਰਾਮ ਸੀਗਾ ਉਹਨਾਂ ਨੇ ਚੀਕਾ ਮਾਰੀਆ ਪਰਵਾਜ਼ਾ ਨਹੀਂ ਆਈਆ ਪ੍ਰੋਗਰਾਮ ਕਰਕੇ ਉਹਨਾਂ ਨੇ ਨਜਾਇਜ਼ ਫਾਇਦਾ ਚੁੱਕਿਆ ਤੇ ਮੁੰਡੇ ਨੂੰ ਵੱਢ ਟੋਕ ਦਿੱਤਾ ਵਾ ਕੌਣ ਹੈ ਮੁੰਡੇ ਕੀ ਨਾਮ ਉਹਦਾ ਇੱਕਦਾਂ ਪਿਓ ਦਾ ਨਾਂ ਉਹ ਮੁੰਡੇ ਦਾ ਨਾਮ ਭਾਵੀਗਾ ਪਿਓ ਬੋਲੋ ਉਹਨਾਂ ਨੂੰ ਮਾਰ ਟੋਕ ਗਿਆ ਮੁੰਡੇ ਨੂੰ ਦੋਨਾਂ ਨੇ ਉਹਦੀ ਮਾਂ ਨੇ ਜਣ ਆ ਪਿਓ ਮਾਂ ਨੇ ਉਹਦੀ ਪੋਤਰੀ ਨੇ ਕੀ ਇਲਜ਼ਾਮ ਲਗਾਇਆ ਸਾਡੀ ਕੁੜੀ ਦੀ ਇੱਜ਼ਤ ਨੂੰ ਪੈ ਗਿਆ ਉਹ ਕੰਜਰੋਂ ਜਦੋਂ ਤੁਹਾਨੂੰ ਦੋ ਗਿਆ ਇਹਨਾਂ ਨੂੰ 4 ਦਿਨ ਲੈ ਕੇ ਗਿਆ ਵਾ ਲੈ ਕੇ ਗਿਆ ਇਹਨਾਂ ਦੇ ਨਾਲ ਹੀ ਗਿਆ ਮੇਰੀ ਜਗ੍ਹਾ ਤੇ ਗਿਆ ਵਿਸ਼ਨੂ ਦੇਵੀ ਫਿਰ ਕੇ ਆਈ 4 ਦਿਨ ਨਾਲ ਲੈ ਕੇ ਆਇਆ ਹੁਣ ਵੱਟ ਤੋਂ ਕੀ ਕੀ ਕਹਿੰਦੇ ਪੈਣਾ ਕਿ ਸਾਡੀ ਕੁੜੀ ਦੀ ਇੱਜ਼ਤ ਨੂੰ ਪੈ ਗਿਆ ਕਿੱਥੇ ਨੂੰ ਪੈ ਗਿਆ ਘਰ ਦੇ ਆਪਣੇ ਘਰ ਦੇ ਆਪਣੇ ਕੋਠੇ ਦੇ ਉੱਤੇ ਕੋਠੇ ਦੇ ਉੱਤੇ ਕਰਪਾਨਾ ਚੜਾਈਆਂ ਹੁਣ ਤੁਸੀਂ ਕੀ ਮੰਗ ਕਰਦੇ ਹੋ ਮੰਗਿਆ ਹੋਇਆ ਇਹਨਾਂ ਦਾ ਸਾਰੇ ਟੱਪੇ ਨੂੰ ਅੰਦਰ ਦੋਵੋ ਉਹਦੇ ਟੱਬਰ ਨੂੰ ਅੰਦਰ ਦੋਵੋ ਅਸੀਂ ਕੀ ਕਰਨਾ ਭਾਈ ਮੰਗ 아이ਫੋਨ ਕਿਹੜਾ ਕਿਹੜਾ ਲੱਗਦਾ ਵੇਖੋ ਜੀ ਇਹ ਨੀਵੀਂ ਬਾਦੀ ਕਿਸ਼ਨਕੋਟ थाना ਸਲਾਮਾਬਾਦ ਦਾ ਇਲਾਕਾ ਵਾ ਮੈਂ ਇੱਥੇ ਵਿੱਕੀ ਨਾਮ ਦੇ ਵਿਅਕਤੀ ਦਾ ਕਤਲ ਹੋਇਆ ਵਾ ਮੈਂ ਮੌਕੇ ਤੇ ਪਹੁੰਚਿਆ ਵਾਂ ਮੌਕੇ ਤੇ ਪੁੱਜ ਕੇ ਉਹਨਾਂ ਦੇ ਵਿੱਚ ਆਪਣੇ ਜਿਹੜੇ ਮਦਈ ਨੇ ਉਹਨਾਂ ਦੀ ਮਾਤਾ ਨਾਮ ਹੈ ਅਤੇ ਮਿਲ ਰਹੇ ਆ ਵਾ ਮਿਲ ਕੇ ਜਿਹੜਾ ਵਾ ਜੋ ਵੀ ਕਾਰਵਾਈ ਜਿਹੜੀ ਹੋ ਅੰਮਲ ਵਿੱਚ ਲਿਆਂਦੀ ਜਾ ਰਹੀ ਹੈ ਕੌਣ ਇਹ ਮੁੰਡੇ ਆਪਣਾ ਸਰ ਕੌਣ ਇਹ ਮੁੰਡੇ ਜਿਹੜੇ ਮਾਰ ਕੇ ਗਏ ਕੀ ਮਾਰ ਕੇ ਗਏ ਵੇਖੋ ਅਜੇ ਅਜੇ ਸਾਰਾ ਮਾਮਲਾ ਜਿਹੜਾ ਵਾ ਨਾ ਘਰਦਿਆਂ ਤੋਂ ਬਿਆਨ ਹਸਲ ਕਰਕੇ ਤੇ ਫਿਰ ਕਿਹੜਾ ਬੰਦੇ ਦਾ ਉਹ ਕਰਦੇ ਨੇ ਉਸ ਮੁਤਾਬਕ ਕਾਰਵਾਈ ਕੀ ਕਰਦਾ ਕੀ ਮਾਰਿਆ ਕੀ ਹੋਰੇ ਦੀ ਮੌਤ ਹੋ ਗਈ ਮੁੰਡੇ ਦੀ ਕਿੰਨੀ ਉਮਰ ਹੈ ਉਹ ਜੀ ਮੈਂ ਉਮਰ ਦੀ ਉਮਰ 38 ਸਾਲ ਆ ਉਹਦਾ ਕਤਲ ਕੀਤਾ ਗਿਆ ਅੱਗੇ ਤੋਂ ਹਾਲਾਤ ਵੇਖ ਕੇ ਚੈੱਕ ਕਰਕੇ ਤੁਹਾਨੂੰ ਸਾਰੇ ਸ਼ੇਅਰ ਕੀਤਾ ਗਿਆ ਕਤਲ ਲੱਗਦਾ ਕਿਸ ਹਥਿਆਰ ਦਾ ਵਾਰ ਹੋਇਆ ਗੋਲੀ ਚੱਲੀ ਹੈ ਜਾਂ ਦਸੇ ਦੇ ਨਹੀਂ ਕੋਈ ਕੋਈ ਗੋਲੀ ਨਹੀਂ ਚੱਲੀ ਤੇਜ਼ ਤਾਰ ਹਥਿਆਰ ਨਾਲ ਕਤਲ ਜਿਹੜਾ ਹੋਇਆ ਵਾ ਉਹਦੇ ਵਾਸਤੇ ਅਸੀਂ ਕਾਰਵਾਈ ਕਰ ਰਹੇ ਹਾਂ ਉਹਨਾਂ ਦੇ ਮਾਤਾ ਜੀ ਆ ਪਹੁੰਚ ਚੁੱਕੇ ਨੇ ਉਹਨਾਂ ਦੇ ਮਾਤਾ ਦੇ ਬਿਆਨਾਂ ਤੇ ਅਗਲੀ ਕਾਰਵਾਈ ਕੀਤੀ ਜਾਵੇ ਸਰ ਪਤਾ ਲੱਗਾ ਰਾਤ ਉਹ ਆਇਆ ਹੀ ਹਲੇ ਆਪਣੇ ਘਰੇ ਆਇਆ ਇਹਦੇ ਬਾਰੇ ਤੁਹਾਨੂੰ ਪਤਾ ਲੱਗਾ ਜੇ ਮੇਰੇ ਬਾਰੇ ਮੈਨੂੰ ਨਹੀਂ ਕੋਈ ਪਤਾ ਲੱਗਾ